ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਹੈਗੀ ਆ ਜੀ ਆਪਣੀ ਵੀਡੀਓ ਸ਼ੂਟ। ਆਪਾਂ ਹਫਤੇ ਦੇ ਵਿੱਚ ਇੱਕ ਵਾਰ ਵੀਡੀਓ ਸ਼ੂਟ ਕਰਦੇ ਹੁੰਦੇ ਆ, ਹਨਾ। ਤੇ ਫਿਰ ਮੈਂ ਤੁਹਾਡੇ ਨਾਲ ਕਈ ਕਲਿੱਪਾਂ ਸਾਂਝੀਆਂ ਕਰ ਲੈਣੀ ਆ ਕਿ ਕਿਵੇਂ ਕਿਵੇਂ ਅਸੀਂ, ਹਨਾ, ਆਪਣੇ ਵੀਡੀਓ ਦੇ ਵਿੱਚ ਸੀਨ ਕਰਦੇ ਹਾਂ। ਤੇ ਆਪਣੀ ਵੀਡੀਓ ਨੂੰ ਪੂਰਾ ਦੇਖਣ ਵਾਸਤੇ ਆਪਣੇ ਖੇਤਾਂ ਵਾਲੇ ਜੱਟ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੰਜੋਏ ਕਰਿਓ ਸਾਡੇ ਨਾਲ ਆਪਣਾ ਬਲੌਗ। ਤੇ ਤੁਹਾਨੂੰ ਦਿਖਾਉਂਦੇ ਆ ਸ਼ੂਟਿੰਗ, ਜਿਹੜੀ ਆਪਣੀ ਅਸਲੀ ਫੈਮਿਲੀ ਆ, ਰੀਅਲ ਫੈਮਿਲੀ ਆ, ਉਹਦੇ ਨਾਲ ਇਹ ਵੀਡੀਓ ਹੁੰਦੀ ਆ, ਹਨਾ ਜੀ। ਤੇ ਤੁਸੀਂ ਸਾਨੂੰ ਕਮੈਂਟਾਂ ਵਿੱਚ ਦੱਸ ਸਕਦੇ ਹੋ ਕਿ ਆਪਾਂ ਕਿਸ ਟੌਪਿਕ ਦੇ ਉੱਤੇ ਵੀਡੀਓ ਬਣਾਈਏ ਜਾਂ ਕਿਵੇਂ ਦੀਆਂ ਵੀਡੀਓ ਤੁਹਾਨੂੰ ਚਾਹੀਦੀਆਂ ਨੇ, ਹਨਾ। ਤਾਂ ਆਪਾਂ ਉਸ ਤਰ੍ਹਾਂ ਦੀਆਂ ਹੀ ਵੀਡੀਓ ਬਣਾਵਾਂਗੇ। ਤੇ ਚਲੋ ਜੀ, ਹੁਣ ਦਿਖਾਉਂਦੇ ਹਾਂ ਆਪਾਂ ਤੁਹਾਨੂੰ ਵੀਡੀਓ ਸ਼ੂਟ।
ਨਾਲ ਮੈਂ ਜਾਣਾ ਮੈਂ।
ਬੈਠਾ ਕਰ ਤੂੰ।
ਕਿੰਨਾ ਕਰਨਾ ਸੀ ਨੇ?
2 ਮਿੰਟ ਤੇ ਕਰਨਾ, ਉੱਠ ਕੇ ਵੀ ਤੂੰ ਪਹਿਲਾਂ ਭਾਜੀ ਵੀ ਕਰ ਬਾਈ।
ਕੌਣ?
ਲੈ ਜਾ ਲਿਆ ਕੇ ਬੱਟਾ ਐ ਕਿਵੇਂ ਕਰਾ ਤੂੰ? ਲੈ ਜਾ ਲੈ ਦੇਖ, ਇੱਕ, ਦੋ, ਤਿੰਨ।
ਉਹ ਲਿਆ ਚਾਹ ਦੀ ਘੁੱਟ।
ਲਿਆਉਣੀ ਆ। ਮੈਂ ਤਾਂ ਤੁਹਾਨੂੰ ਐਵੇਂ ਕਹਿੰਦੀ ਤੀ। ਆਪਣੇ ਘਰੇ ਹੁੰਦਾ ਹੁਣ ਰੋਜ਼ ਕਲੇਸ਼।
ਅੱਛਾ।
ਮੇਰੇ ਤੋਂ ਨਹੀਂ ਹੁਣ ਰੋਜ਼ ਰੋਜ਼ ਲੜਿਆ ਜਾਂਦਾ ਹੈਗਾ।
ਹਾਂ।
ਆਪਣੀ ਨਾ ਨਿਭੇ ਉਹਦੇ ਨਾਲ ਹੁਣ। ਮੈਂ ਤਾਂ ਐ ਕਹਿੰਦੀ ਆ ਵੀ ਤੁਸੀਂ ਬਾਪੂ ਜੀ ਨੂੰ ਕਹਿ ਦਿਓ, ਆਪਾਂ ਨੂੰ ਅੱਡ ਕਰ ਦੇਣਗੇ।
ਅੱਡ?
ਹਾਂ।
ਤੇਰਾ ਦਿਮਾਗ ਖਰਾਬ ਹੋ ਰਿਹਾ ਤੇਰਾ?
ਕਿਉਂ?
ਗੱਲਾਂ ਕੀ ਕਰ ਰਹੀਆਂ ਤੂੰ? ਕਹਿੰਦੀ ਅੱਡ ਹੋ ਜਾਣਾ ਆਪਾਂ।
ਲੈ।
ਗੱਲਾਂ ਦੇਖ ਲੈ। ਨਹੀਂ, ਆਪਣੇ ਤਾਂ ਕਦੇ ਦਾਦੇ ਪੜਦਾਦੇ ਨਹੀਂ ਅੱਡ ਹੋਏ, ਆਪਾਂ ਕਿੱਥੋਂ ਅੱਡ ਹੋ ਜਾਂਗੇ?
ਦਾਦੇ ਪੜਦਾਦੇ ਨਹੀਂ ਅੱਡ ਹੋਏ, ਉਹਨਾਂ ਦੀ ਨਿਭਦੀ ਹੋਣੀ। ਹੁਣ ਜਦ ਸਾਡੀ ਨਹੀਂ ਨਿਭਦੀ ਹੈਗੀ, ਹੁਣ ਦਾਦੇ ਪੜਦਾਦੇ ਵਾਲੀ ਰੀਤ ਤੁਸੀਂ ਗਾਹਾਂ ਵੀ ਕਾਇਮ ਰੱਖੋਗੇ?
ਉਹ ਆਪਣਾ ਬਾਪੂ ਨਹੀਂ ਮੰਨਦਾ ਹੈਗਾ, ਉਹ ਮਰਨੀ ਮਰ ਜੂ, ਪਰ ਆਪਾਂ ਨੂੰ ਅੱਡ ਨਹੀਂ ਕਰਦਾ ਉਹ।
ਜੇ ਭਲਾ ਸਿਰ ਪਾਟ ਕੇ ਫੇਰ?
ਪੜਵਾ ਲਓ, ਸਾਡੇ ਸਿਰ ਪੜਵਾ ਲਓ ਤੁਸੀਂ।
ਆਹੋ।
ਗੱਲਾਂ ਦੇਖ ਲੈ ਕੀ ਕਰਦੇ ਆ, ਕਹਿੰਦੀ ਅੱਡ ਹੋ ਜਾਂਦੇ ਆ।
ਦੁਨੀਆ ਅੱਡ ਹੁੰਦੀ ਆ, ਆਪਾਂ ਕਿਹੜਾ ਲੈਦੀ ਉਹ ਹੋਵਾਂਗੇ।
ਉਹ ਐਡਾ ਕਿੱਟਾ ਆਪਣਾ ਲੰਮ ਚੜਾਵਾ, ਚਾਰ ਤਾਂ ਆਪਾਂ ਤੋੜ ਨੂੰ ਆ ਘਰ 'ਚ।
ਸੋਨੂੰ ਤਾਂ ਪਤਾ ਨਹੀਂ ਲੱਗਦਾ, ਤੁਸੀਂ ਤਾਂ ਰਹਿੰਦੇ ਹੋ ਸਾਰਾ ਦਿਨ ਖੇਤ ਬੰਨੇ ਬਾਹਰ। ਸਾਡੀ ਤਾਂ ਦੋਨਾਂ ਦੀ ਰੋਜ਼ ਲੜਾਈ ਰਹਿੰਦੀ ਆ।
ਆਪਦਾ ਵੰਡ ਕੇ ਕੰਮ ਕਰ ਲਓ। ਤੁਹਾਨੂੰ ਮੈਂ 100 ਦੀ ਇੱਕ ਸੁਣਾਤੀ, ਅੱਡ ਤਾਂ ਦੇਖੋ ਹੁੰਦੇ ਨਹੀਂ ਹੈਗੇ ਨਾ, ਮੈਨੂੰ ਕਹੀਂ ਦੁਬਾਰੇ ਹੁਣ। ਸੁਣ ਗਿਆ ਤੈਨੂੰ?
ਵੰਡ ਕੀ ਕਰਦੇ ਆ ਕੰਮ, ਫੇਰ ਵੀ ਸਾਰਾ ਦਿਨ ਕਾਟੋ ਕਲੇਸ਼ ਰਹਿੰਦਾ। ਮੈਂ ਤੁਹਾਨੂੰ ਆਪਦੀ ਗੱਲ ਦੱਸਤੀ, ਬਾਪੂ ਜੀ ਨਾਲ ਗੱਲ ਕਰਨੀ ਨਾ ਕਰਨੀ ਤੁਹਾਡੀ ਮਰਜ਼ੀ ਆ, ਹੁਣ ਦੇਖ ਲਓ ਆਪਦਾ।
ਲੈ ਕਰ ਲਾ ਆਪਦਾ ਕੰਮ, ਬਣੀ ਆ ਅੱਡ ਦੀ, ਹੋਰ ਤੇਰੇ ਕੋਲੇ ਕੰਮ ਨਹੀਂ ਕੋਈ, ਅੱਡ ਹੋ ਜਾਓ। ਅੱਡ ਧਰਿਆ ਪਿਆ ਉਰੇ, ਗੱਲਾਂ ਦੇਖ ਲਾ।
ਆਇਆ ਆਇਆ ਬਾਈ, ਆਪਣਾ ਖਾਣਾ ਸੀ ਅੰਦਰੋਂ ਅੰਦਰੋਂ ਕਰਨ ਵਾਲਾ ਕਮਰੇ ਚੋਂ।
ਮੈਂ ਕਹ
ਮੈਂ ਕਿਤੇ ਜੀ ਆਈ ਮਗਰ ਬਾਈ ਕਰਾ ਟਾਈਮ ਨਹੀਂ ਹੈਗਾ ਨਾ।
ਆ ਗਿਆ ਬਈ।
ਤਿੰਨ।
ਓਏ ਬੱਸ ਕਰ ਭਾਈ ਮੱਘਰ ਸਿਆਂ, ਅਕੇ ਇਹ ਤਾਂ ਉਹ ਗੱਲ ਹੋ ਗਈ, ਤੁਰਿਆ ਆਪ ਤੋਂ ਨਹੀਂ ਜਾਂਦਾ, ਫਿੱਟੇ ਮੂੰਹ ਗੋਡਿਆਂ ਦੇ। ਕੰਮ ਕਰਿਆ ਖੇਤ 'ਚ ਕਿਤੇ? ਡੰਗਰਾਂ ਨੂੰ ਊਈਂ ਦੋਸ਼ ਦੇਈ ਜਾਂਦਾ ਤੂੰ। ਬੀ ਦੱਬਿਆ ਸਬਜ਼ੀ ਦਾ ਕਿਤੇ ਕੋਈ ਤੈਂ? ਐਂ ਦੱਸ ਪਹਿਲਾਂ ਮੈਨੂੰ।
ਓ ਬਾਪੂ, ਕਿਉਂ ਤੂੰ ਮੈਨੂੰ ਮਿਹਣੇ ਮਾਰਨ ਲੱਗ ਰਿਹਾ? ਚੱਲ ਵਗ ਚੱਲਦੇ ਆ ਖੇਤ, ਹੋ ਜਾ, ਚੱਲ ਵਗ ਚੱਲਦੇ ਆ। ਦੁਬਾਰਾ ਚੱਕ, ਸਹੀ ਨਹੀਂ ਹੋਇਆ।
ਤਿੰਨ।
ਓਏ ਬੱਸ ਕਰ ਭਾਈ ਮੱਘਰ ਸਿਆਂ, ਅਕੇ ਇਹ ਤਾਂ ਉਹ ਗੱਲ ਹੋ ਗਈ, ਤੁਰਿਆ ਆਪ ਤੋਂ ਨਹੀਂ ਜਾਂਦਾ, ਫਿੱਟੇ ਮੂੰਹ ਗੋਡਿਆਂ ਦੇ। ਖੜਿਆ ਕਹੇ ਖੇਤ 'ਚ।
ਦਿਮਾਗ। ਤਿੰਨ।
ਨੀ ਹਰਪ੍ਰੀਤ, ਹਰਪ੍ਰੀਤ, ਲੈ ਬੈਠੀ ਆ।
ਹਾਂਜੀ।
ਬਾਈ, ਮੇਰੇ ਕੱਪੜੇ ਪਏ ਨੇ ਬਾਈ ਕੁਰਸੀ ਦੇ ਅੰਦਰ, ਉਹ ਧੋ ਦੀਂ ਪੁੱਤ।
ਬੈਠ ਮੰਜੇ ਦੇ ਇੱਥੇ ਆ ਕੇ ਨਹੀਂ ਕਦੋਂ ਗੱਲ।
ਅੱਛਾ, ਬੈਠ ਕੇ ਕਹਿਣਾ, ਕਹਿੰਦਾ ਖੜੀ ਖੜੀ।
ਤਿੰਨ।
ਨੀ ਹਰਪ੍ਰੀਤ, ਹਰਪ੍ਰੀਤ, ਲੈ ਬੈਠੀ ਆ, ਬੋਲਦੀ ਨਹੀਂ।
ਦੇਖਿਆ ਇੱਧਰ ਹੈਗਾ ਵੀ ਤਾਂ।
ਆ ਦੇਖਦਾ ਰਹਿ ਇੱਧਰ।
ਦੇਖਿਆ ਇੱਧਰ ਹੈ ਹੀ ਤਾਂ।
ਹਾਂ।
ਪਹਿਲੀ ਬੋਲ ਕੇ ਬੈਠੀ।
ਮੰਮੀ, ਆਪਦੇ ਹਿਸਾਬ ਨਾਲ ਬੋਲ।
ਦੋ, ਤਿੰਨ।
ਲੈ ਕੱਪੜੇ ਪਏ ਨੇ ਧੋਣ ਵਾਲੇ, ਇਹਨੂੰ ਕਹਿੰਦੀ ਆ ਮੈਂ ਧੋ ਦਿੰਨੀ ਆ, ਧੋ ਦਿੰਨੀ ਆ, ਭੁੱਲ ਗਈ।
ਦੋ, ਤਿੰਨ।
ਨੀ ਹਰਪ੍ਰੀਤ, ਮੈਂ ਤਾਂ ਤੈਨੂੰ ਐ ਕਹਿੰਦੀ ਪੁੱਤ, ਮੇਰੇ ਕੱਪੜੇ ਪਏ ਨੇ ਅੰਦਰ, ਉਹ ਧੋ ਦੀਂ।
ਕੱਪੜੇ ਪਏ ਅੰਦਰ, ਤੇ ਕੱਪੜੇ ਧੋ ਕੇ ਚੱਕ ਧੋ
ਪੈ ਕੇ।
ਨਾ ਕੱਲ੍ਹ ਕਿਹੜੇ ਕੱਪੜੇ ਤੇ? ਚਾਰ ਤਾਂ ਕੱਪੜੇ ਤੇ ਕੱਲ੍ਹ, ਹੈਂ? ਧੋ ਕੇ ਚਾਰ ਕੱਪੜੇ ਚੌੜੀ ਹੋ ਗਈ, ਕਹਿੰਦੀ ਮੇਰੀ ਤਾਂ ਵਾਰੀ ਲੰਘ ਗਈ। ਮੈਂ ਕੱਲ੍ਹ ਪਰਸੋਂ, ਪਤਾ, ਖੜ ਜਾ, ਕੱਲ੍ਹ ਪਰਸੋਂ।
ਐ ਬੋਲ, ਹਾਂ ਦੇਖ।
ਸੰਦੀਪ, ਤੂੰ ਕੱਪੜੇ ਕਿਉਂ ਨਹੀਂ ਧੋਂਦੀ ਹੈਗੀ? ਮੈਂ ਤਾਂ ਕੱਲ੍ਹ ਧੋਤੇ ਤੇ, ਅੱਜ ਤੇਰੀ ਵਾਰੀ ਆ, ਅੱਜ ਤੂੰ ਧੋ ਬਾਈ।
ਤਿੰਨ।
ਤੈਂ ਕਿਉਂ ਨਹੀਂ ਧੋਣੇ ਕੱਪੜੇ? ਅੱਜ ਤੇਰੀ ਵਾਰੀ ਆ ਬਾਈ, ਮੈਂ ਤਾਂ ਕੱਲ੍ਹ ਧੋਤੇ, ਤੈਂ ਹੀ ਧੋਣੇ ਨੇ ਅੱਜ।
ਤਿੰਨ।
ਲੈ, ਤੂੰ ਜਮੀ ਹੱਦ ਕਰਦੀ ਆ। ਖੜ ਜਾ।
ਤਿੰਨ।
ਨਾ ਹੁਣ ਮੈਂ ਕਿਉਂ ਕੱਪੜੇ ਧੋਵਾਂ?
ਦੋ, ਤਿੰਨ।
ਨਾ ਮੈਂ ਨਹੀਂ ਧੋਂਦੀ ਕੱਪੜੇ।
ਤਿੰਨ।
ਜੇ ਮੈਂ ਨਾ ਕੱਪੜੇ ਧੋਵਾਂ ਫੇਰ ਦੱਸ ਕੀ ਕਰ ਲੇਂਗੀ? ਨਾ ਮੈਂ ਡਰਦੀ ਆ ਤੇਰੇ ਤੋਂ?
ਤੂੰ ਜ਼ਿਆਦੇ ਨਾ ਬੋਲ, ਜਦੋਂ ਆਪਣਾ ਕੰਮ ਵੰਡਿਆ ਹੋਇਆ, ਆਪਦਾ ਵਾਰੀ ਮੁਤਾਬਕ ਕਰਦੇ ਆਂ ਆਪਾਂ ਸਾਰਾ। ਊਈਂ ਤੂੰ ਸਿਰ ਚੜ੍ਹੀ ਜਾਨੀ ਆ ਬਿਨਾਂ ਗੱਲ ਤੋਂ, ਕਾਹ ਤੋਂ ਵਾਧਾ ਵਧਾਉਣੀ ਆ ਤੂੰ?
ਵਾਧਾ ਮੈਂ ਨਹੀਂ ਵਧਾਉਂਦੀ ਬਾਈ, ਵਾਧਾ ਤਾਂ ਤੇਰਾ ਵਧਾਇਆ ਹੋਇਆ। ਜੇ ਤੂੰ ਪਹਿਲਾਂ ਚੱਜ ਨਾਲ ਕੱਪੜੇ ਧੋ ਲਿਆ ਕਰੇ, ਮੈਨੂੰ ਤਾਂ ਲੋੜ ਹੀ ਨਹੀਂ ਹੈਗੀ ਬੋਲਣ ਦੀ।
ਆਹੋ, ਤੈਨੂੰ ਮਾੜੀ ਮੋਟੀ ਲਿਹਾਜ਼ ਹੋਣੀ ਚਾਹੀਦੀ ਆ, ਆਪ ਤੋਂ ਵੱਡੇ ਨਾਲ ਕਿਵੇਂ ਗੱਲ ਕਰਿਆ ਕਰਦੇ ਨੇ।
ਨੀ ਵੱਡਿਆਂ ਵਾਲੀ ਛੱਡ, ਵੱਡੀ ਹੋਵੇਂਗੀ ਆਪਦੇ ਘਰੇ ਹੋਵੇਂਗੀ, ਕੰਮ ਦੇ ਮਾਮਲੇ 'ਚ ਕੋਈ ਵੱਡਾ ਛੋਟਾ ਨਹੀਂ ਹੈਗਾ, ਤੂੰ ਬਰਾਬਰੀ ਦੀ ਗੱਲ ਕਰ।
ਮੈਂ ਵੀ ਫੇਰ ਇਹੀ ਗੱਲ ਕਰਦੀ ਆ ਵੀ ਜਦੋਂ ਅੱਜ ਤੇਰੀ ਵਾਰੀ ਆ ਤਾਂ ਤੂੰ ਧੋ ਲਾ, ਕੱਲ੍ਹ ਮੇਰੀ ਵਾਰੀ ਤੀ ਮੈਂ ਧੋ ਲਏ। ਤੂੰ ਜਮੀ ਹੱਦ ਪਾਈ ਜਾਨੀ ਆ।
ਹੱਦ ਤਾਂ ਤੇਰੀ ਜਮੀ ਪੱਟ ਰਹੀ ਆ। ਤੈਨੂੰ ਜਦੋਂ ਕਹਿ ਤਾ ਚੁੱਪ ਕਰਕੇ ਵੀ ਭਾਈ ਜਿੱਦੇ ਸਾਰੇ ਕੱਪੜੇ ਹੁੰਦੇ ਨੇ, ਚਾਹੇ ਦੋ ਦਿਨਾਂ ਦੇ ਇਕੱਠੇ ਕਰਕੇ ਧੋ ਲਿਆ ਕਰ, ਪਰ ਧੋਇਆ ਕਰ ਚੱਜ ਨਾਲ। ਇਹ ਕੀ ਹੋਇਆ, ਚਾਰ ਲੀੜੇ ਧੋ ਕੇ ਬਹਿ ਗਈ, ਮੈਂ ਧੋ ਲਏ ਕੱਪੜੇ, ਮੈਂ ਪੰਡਾਂ ਵਾਸਤੇ ਬੰਨ੍ਹੀ ਹੋਈ ਆ, ਮੈਂ ਨਹੀਂ ਧੋਂਦੀ ਹੈਗੀ, ਗੱਲ ਮੇਰੀ ਖਤਮ ਆ ਇੱਥੇ।
ਲੈ ਦੇਖ ਲਾ, ਜਮੀ ਕਮਾਲ ਕਰਦੀ ਆ ਨੀ ਤੂੰ। ਜਿੰਨੇ ਹੁੰਦੇ ਨੇ ਓਨੀ ਧੋਨੀ ਆ ਮੈਂ ਰੋਜ਼, ਤੇਰੇ ਵਾਸਤੇ ਕੀ ਬਾਹਰੋਂ ਲਿਆ ਕੇ ਸਿੱਟਦੇ ਆ ਅਸੀਂ ਪੰਡਾਂ? ਪੰਡਾਂ ਵਾਰੀ ਕਹਿੰਦੀ ਮੈਂ ਹੋ ਗਈ।
ਨਾ ਬੀਬੀ, ਪੰਡ ਦੀ ਗੱਲ ਸੁਣ ਇਹਦੀ। ਜਿੱਦੇ ਤਾਂ ਆਪ ਧੋਣੇ ਹੁੰਦੇ ਨੇ, ਉਹਦੇ ਤਾਂ ਦੋਏ ਜੀ ਇੱਕ ਇੱਕ ਸੂਟ ਕੱਢਦੇ ਨੇ ਸਾਰੇ ਦਿਨ। ਜਿੱਦੇ ਮੇਰੀ ਵਾਰੀ ਹੁੰਦੀ, ਹੱਥ ਨੂੰ ਚਾਰ ਚਾਰ ਮਾਰਦੇ, ਗਰਮੀ ਆਂਦੀ ਆ ਕਹਿ ਦਿੰਦੇ ਨੇ। ਨਾ ਪਰ ਮੈਂ ਇਹਨਾਂ ਦੀ ਨੌਕਰਾਣੀ ਆ, ਸਾਨੂੰ ਨਹੀਂ ਗਰਮੀ ਆਉਂਦੀ ਹੈਗੀ, ਮੈਂ ਵੀ ਕੱਢ ਕੇ ਸਿੱਟ ਸਕਦੀ ਆ। ਮੈਂ ਕਹਿ ਦਿੰਦੀ ਵੀ ਚੱਲ ਕਾਹਦੇ ਵਾਸਤੇ, ਪਰ ਇਹਨੂੰ ਤਾਂ ਜਮੀ ਸੰਗ ਸ਼ਰਮ ਤਾਰ ਕੀ, ਇਹਨੇ ਤਾਂ ਆਪਣੇ ਤੋਂ ਨਹੀਂ ਧੋਏ ਜਾਂਦੇ ਹੈਗੇ।
ਲੈ ਦੇਖ ਲੈ ਨੀ ਕੀ ਝੂਠ ਬੋਲਦੀ ਆ, ਇੱਕ ਇੱਕ ਸੂਟ ਕੱਢਦੇ ਆ ਸਾਡੇ ਵਾਰੀ ਇੰਨੇ। ਨਾ ਮੈਂ ਪਾਗਲ ਆ ਵੀ ਹੁਣ ਬੌਲੇ ਵਾਂਗੂ ਕੱਪੜੇ ਕੱਢਦੀ ਫਿਰੀ ਜਾਊਂਗੀ?
1 2 3।
ਨਹੀਂ, ਤੂੰ ਮੈਨੂੰ ਨਾ ਤੰਗ ਕਰ, ਨਾ ਤੰਗ ਕਰ। ਤੂੰ ਕਿਉਂ ਨਹੀਂ ਮੈਨੂੰ ਟਿਕਣ ਦਿੰਦੀ? ਜੇ ਤਾਂ ਅੰਦਰ ਕੰਮ ਕਰਦੀ ਆ ਤਾਂ ਅੰਦਰ ਸਿਰ ਤੇ ਆ ਕੇ ਬੁੜਬੁੜ ਕਰਨ ਲੱਗੇ, ਜੇ ਬਾਹਰ ਕਰਦੀ ਆ ਤਾਂ ਬਾਹਰ ਚੜ ਜਾਣੀ ਆ ਕੇ ਸਿਰ ਤੇ। ਮੇਰੇ ਤੋਂ ਕਿਤੇ ਤੂੰ ਖਾ ਨਾ ਲਈ, ਹਟਦੀ ਨਹੀਂ ਹੈਗੀ।
ਆਹੋ, ਵੱਡੀ ਆਈ ਆ ਮਾਰਨਾ ਨਾ ਤੰਗ ਨੂੰ। ਮੈਂ ਤੇਰੀ ਸਾਹ ਨਾਲੀ ਤੇ ਪੈਰ ਧਰਿਆ, ਸਾਰੇ ਪਾਸੇ ਤਾਂ ਆਪ ਪਾਂਚੇ ਜੇ ਮਾਰਦੀ ਫਿਰੀ ਜਾਂਦੀ ਆ। ਤੂੰ ਫਟਾਫਟ ਕੰਮ ਕਰ, ਬਾਹਰ ਨਿਕਲ, ਕੋਈ ਹੋਰ ਬੰਦਾ ਕੰਮ ਕਰਦਾ ਲੱਗੇ।
ਆਹੋ, ਕੰਮੇ ਕਰਦੀ ਆ, ਹੋਰ ਕੀ ਕਰਦੀ ਆ? ਤੈਨੂੰ ਤਾਂ ਪੰਜ ਹੀ ਲੱਗਣੇ ਨੇ। ਤੂੰ ਤਾਂ ਲੜਨ ਦਾ ਮੌਕਾ ਭਾਲਦੀ ਰਹਿਣੀ ਆ, ਹੋਰ ਕੋਈ ਗੱਲ ਨਹੀਂ ਹੈਗੀ।
ਆਹੋ। ਨਾ ਲੜਨ ਨੂੰ ਮੇਰਾ ਦਿਮਾਗ ਖਰਾਬ ਆ, ਧਨੌਲੇ ਲੈ ਜਾ, ਮੇਰੇ ਬਿਜਲੀਆਂ ਲਵਾ ਲਿਆ ਚਾਰ।
ਹੁਣ ਕੀ ਆ ਸੰਦੀਪ ਫਿਰ ਇਹ?
3।
ਨਾ ਮੈਂ ਡਰਦੀ ਆ ਤੇਰੇ ਤੋਂ ਕਿ ਮੈਂ ਰੋਹ ਮਾਰਦੀ ਆ ਮੇਰੇ ਤੇ, ਮੈਂ ਨਹੀਂ ਧੋਂਦੀ ਜਾਂ।
3।
ਨਹੀਂ, ਤੂੰ ਮੈਨੂੰ ਨਾ ਤੰਗ ਕਰ, ਜਮੀ ਨਹੀਂ ਤੂੰ ਮੈਨੂੰ ਟਿਕਣ ਦਿੰਦੀ ਹੈਗੀ। ਜੇ ਅੰਦਰ ਜਾਂਦੀ ਆ ਤਾਂ ਅੰਦਰ ਆ ਕੇ ਸਿਰ ਤੇ ਬੋਲਣ ਲੱਗੇ, ਜੇ ਬਾਹਰ ਕੰਮ ਕਰਦੀ ਆ ਤਾਂ ਬਾਹਰ ਲੱਗ ਜਾਂਦੀ ਆ ਬੋਲਣ।
ਨਾ ਤੰਗ ਕਰਨ ਨੂੰ ਮੈਂ ਤੇਰੀ ਸਾਹ ਹੀ ਨਾਲੀ ਤੇ ਪੈਰ ਧਰ ਰੱਖਿਆ, ਕਹਿੰਦੀ ਤੰਗ ਨਾ ਕਰ ਮੈਨੂੰ, ਮੈਨੇ ਵੀ ਕੰਮ ਕਰਨਾ।
ਟਿਕ ਜਾ ਤੂੰ, ਟਿਕ ਜਾ, ਮੈਨੂੰ ਪਤਾ ਵੀ ਤੈਨੇ ਕੰਮ ਕਰਨਾ, ਕੰਮ ਕਰਨਾ ਤੈਨੇ।
ਆਹੋ, ਤੂੰ ਜ਼ਿਆਦੇ ਨਾ ਬੋਲ ਭੈਣੇ, ਮੇਰਾ ਪਹਿਲੀ ਬਲੱਡ ਵੱਧਦਾ।
ਚੱਲ ਚੰਗਾ, ਤੂੰ ਖੜ ਜਾ, ਮੈਂ ਹੁਣ ਧਰ ਦੂੰ ਤੇਰੇ।
ਹੱਸਦੀ ਕਾਹਦਾ ਸੰਦੀਪ?
ਰਹਿਣ ਦੇ, ਅੱਜ ਨਹੀਂ ਬਣਦੀ ਗੱਲ ਸੁਬਾਹ ਨਾ।
ਹੋਰ ਯਾਰ ਸੰਦੀਪ, ਸੀਨ ਵਧੀਆ ਹੋਇਆ, ਹੱਸ ਕੇ ਰਾਤ ਕੱਟਦੇ ਸਾਰੇ ਸੀਨ ਦੀ।
ਇਹਦੇ ਇੱਕ ਮਾਰ ਜਾ। Be serious.
2 3।
ਲੈ ਉਹ ਖੜੀ ਆ, ਅੱਜ ਤਾਂ ਗੱਲ ਕਰਨੀ ਏ ਪਊਗੀ, ਹੁਣ ਐ ਤਾਂ ਫਿਰ ਕੰਮ ਚੱਲਣਾ ਨਹੀਂ ਹੈਗਾ। ਨੀ ਭੈਣੇ,
ਹਾਂ।
ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂ, ਦੱਸ ਕੀ ਗੱਲ ਕਰਨੀ ਆ?
ਗੱਲ ਭੈਣੇ ਮੈਂ ਇਹ ਕਰਨੀ ਆ, ਦੇਖ ਲੜਨ ਨੂੰ ਤਾਂ ਮੈਂ ਤੇਰੇ ਨਾਲ ਤਿਆਰ ਆ।
ਫਿਰ ਮੈਂ ਵੀ ਤਿਆਰ ਆ। ਹਾਂ।
ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਕੀ ਗੱਲ ਕਰਨੀ ਆ, ਦੱਸ।
ਗੱਲ ਇਹ ਕਰਨੀ ਆ ਵੀ ਦੇਖ, ਜੇ ਲੜਨਾ ਤਾਂ ਲੜ ਲੈ, ਮੈਂ ਲੜਨ ਨੂੰ ਤਿਆਰ ਆ। ਹੈਂ, ਹੁਣ ਬੰਦਿਆਂ ਨਾਲ ਤਾਂ ਕਰ ਲਈ ਗੱਲ, ਉਹ ਤਾਂ ਨਹੀਂ ਆਪਾਂ ਨੂੰ ਦਿੰਦੇ ਕੋਈ ਰਾਹ।
ਅੱਛਾ। ਠੀਕ ਆ।
ਹੈਂ, ਹੁਣ ਦੇਖ ਆਪਾਂ ਨੂੰ ਇਹ ਰਸਤਾ ਕੱਢਣਾ ਪਊਗਾ।
ਅੱਛਾ।
ਹਾਂ, ਹੁਣ ਦੇਖ ਅੱਡ ਵਾਸਤੇ ਆਪਾਂ ਨੂੰ ਇਹ ਹੀਲਾ ਕਰਨਾ ਪਊਗਾ।
ਰਸ ਅੱਛਾ, ਫੇਰ ਹੁਣ ਕੀ ਕਰੀਏ?
ਕਰਨਾ ਕੀ ਆ, ਬਾਪੂ ਨਾਲ ਗੱਲ ਕਰਦੇ ਆ।
ਹਾਂ, ਇਹ ਵੀ ਗੱਲ ਤੇਰੀ ਠੀਕ ਆ।
ਤਾਂ ਹੀ ਤਾਂ ਕਹਿੰਦੀ ਹਾਂ, ਹੁਣ ਜਿਹੜਾ ਆਪਣਾ ਕੁੱਤ ਕਲੇਸ਼ ਰੋਜ਼ ਦਾ ਰਹਿੰਦਾ, ਜੇ ਆਪਣਾ ਇੱਕ ਦੂਜੇ ਦੇ ਵੱਜੀ ਸੱਟ ਫਿਰ ਔਖਾ ਹੋ ਜਾਊਗਾ।
ਹੋਰ ਜੇ ਤੂੰ ਮੇਰੇ ਹੱਥੋਂ ਮਰ ਗਈ ਫੇਰ ਔਖਾ ਹੋ।
ਨਾ ਤੂੰ ਲੜਨਾ ਤਾਂ ਲੜ ਲੈ, ਮੈਂ ਤਾਂ ਲੜਨ ਨੂੰ ਤੇਰੇ ਨਾਲ ਤਿਆਰ ਆ। ਬੋਲ, ਇੱਕ ਦੂਜੇ ਦੇ ਮੂੰਹ ਕਣੀ ਦੇਖੀ ਜਾਵਾਂਗੇ ਆਪਾਂ।
ਇਹ ਤਾਂ ਗੱਲ ਤੇਰੀ ਠੀਕ ਆ। ਇਹ ਆ ਵੀ ਜੇ ਮੈਂ ਤੇਰੇ ਕੁਛ ਮਾਰਿਆ, ਕਿਸੇ ਦੇ ਇੱਕ ਦੂਜੇ ਦੇ ਮਾਰਿਆ, ਹੱਡ ਪਸਲੀ ਟੁੱਟ ਜੂਗੀ, ਮੰਜੇ 'ਚ ਉੱਠਿਆ ਨਹੀਂ ਜਾਣਾ।
ਉਹੀ ਤਾਂ ਹੈਗਾ, ਮੈਂ ਤਾਂ ਤੈਨੂੰ ਉੱਠਣ ਜੋਗਰਾ ਵੀ ਨੀ ਛੱਡਣਾ।
ਮੈਂ ਕਹਿਨੀ ਆ ਵੀ ਰੋਜ਼-ਰੋਜ਼ ਆਪਾਂ ਕਲੇਸ਼ ਕਰਦੇ ਆ, ਗੁੱਸੇ 'ਚ ਜੇ ਮੇਰੇ ਤੋਂ ਤੇਰੇ ਵੱਜਿਆ ਕੁਛ ਤਾਂ ਔਖਾ ਹੋ ਜੂ, ਹੱਡੀ ਪਸਲੀ ਟੁੱਟ ਜੂਗੀ।
ਜੇ ਮੈਂ ਤੇਰੇ ਮਾਰੇ ਤੂੰ ਉੱਠਣ ਜੋਗਰੀ ਵੀ ਨਹੀਂ ਰਹਿਣੀ।
ਆਹ ਗੱਲ ਨਾ ਬੁਲਾ, ਆਹ ਗੱਲ ਨਾ ਬੁਲਾ ਵਿੱਕੀ। ਜੇ ਮੈਂ ਤੇਰੇ ਕੁਛ ਮਾਰਿਆ ਤਾਂ ਤੇਰੀ ਹੱਡੀ ਪਸਲੀ ਟੁੱਟ ਜੂ, ਤੂੰ ਬਹਿ ਜਾਏਂਗੀ ਮੰਜੇ 'ਚ।
ਨਹੀਂ, ਜੇ ਮੈਂ ਮਾਰਿਆ ਤੂੰ ਤਾਂ ਮੰਜੇ 'ਚ ਉੱਠਣ ਜੋਗਰੀ।
2, 3।
ਨੀ ਭੈਣੇ, ਜੇ ਮੈਂ ਤੇਰੇ ਮਾਰਿਆ ਤੂੰ ਤਾਂ ਮੰਜੇ 'ਚ ਉੱਠਣ ਜੋਗਰੀ ਵੀ ਨਹੀਂ ਰਹਿਣੀ ਹੈਗੀ, ਰਿੰਗੇਂਗੀ ਮੰਜੇ 'ਚ ਪਈ, ਕਿਸੇ ਨੇ ਦੇਖਣੀ ਵੀ ਨਹੀਂ। ਇੱਕ ਤਾਂ ਤੇਰੇ 'ਚ ਪਹਿਲੀ ਨਹੀਂ ਜਾਨ ਹੈਗੀ, ਉੱਪਰੋਂ ਮੈਂ ਤੈਨੂੰ ਝੰਮ ਦੂੰਗੀ, ਦੱਸ।
2, 3।
ਨੀ ਭੈਣੇ, ਜੇ ਮੈਂ ਤੇਰੇ ਮਾਰਿਆ ਤੂੰ ਮੰਜੇ 'ਚ ਪੈਣ ਜੋਗਰੀ ਵੀ ਨਹੀਂ ਰਹਿਣੀ ਹੈਗੀ, ਤੂੰ ਸਿੱਧੀ ਏ ਉੱਪਰ ਜਾਵੇਂਗੀ, ਮੰਜੇ ਦੀ ਗੱਲ ਕਰਦੀ ਆ ਤੂੰ।
1, 2, 3।
ਹਾਂ।
ਨਾ ਨਾ ਬਾਪੂ ਜੀ, ਸੋਡੇ ਤੇ ਕੋਈ ਰੋਕ ਟੋਕ ਨਹੀਂ ਹੈਗੀ।
ਉਹ ਭਾਈ ਮੇਰੇ ਤੇ ਰੋਕ ਟੋਕ ਲਾਊਗਾ ਕੌਣ, ਐਂ ਦੱਸੋ ਪਹਿਲਾਂ। ਓਏ ਭਲੇ ਮਾਨਸੋ, ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ ਵੀ ਮੇਰੇ ਬੈਠੇ ਬੈਠੇ ਤੁਸੀਂ ਅੱਡ ਹੋ ਜਾਓਗੇ? ਲੜੋ ਭਿੜੋ ਚਾਹੇ ਕੁਛ ਮਰਜ਼ੀ ਹੋ ਜਾਓ, ਮੇਰੇ ਕੋਲ ਤਾਂ ਖੂਹ 'ਚ ਛਾਲ ਮਾਰੋ ਜਾ ਕੇ, ਪਰ ਅੱਡ ਨਹੀਂ ਹੋਣ ਦਿੰਦਾ ਹੈਗਾ ਮੈਂ ਜਿੰਨਾ ਚਿਰ ਇਸ ਘਰ 'ਚ ਬੈਠਾ।
ਉਹ ਬਾਪੂ, ਇਹੀ ਗੱਲ ਤਾਂ ਇਹਨਾਂ ਨੂੰ ਮੈਂ ਸਮਝਾ ਰਿਹਾ ਵੀ ਅੱਡ ਵਾਲਾ ਤੁਸੀਂ ਵਰਕਾ ਪਾੜ ਦੋ। ਇਹਨਾਂ ਦੇ ਪਤਾ ਨਹੀਂ ਕੀ ਦਿਮਾਗ 'ਚ ਅੱਡ ਵਾਲੀ ਫਿਰਕੀ ਚੜ ਰਹੀ ਆ। ਗੱਲ ਗੱਲ ਤੇ ਅਸੀਂ ਅੱਡ ਹੋਣਾ, ਅਸੀਂ ਅੱਡ ਹੋਣਾ। ਹੋ ਗਈ ਅੱਡ?
ਹੋਰ ਹੋਣਾ।
ਮਗਰਾ 2, 3।
ਨਾ ਬਾਪੂ ਜੀ, ਹੋਰ ਕੀ ਕਰੀਏ? ਨਾ ਤਾਂ ਮੈਂ ਇਹਨੂੰ ਦੇਖ ਕੇ ਰਾਜੀ ਆ, ਨਾ ਇਹ ਮੈਨੂੰ ਦੇਖ ਕੇ ਰਾਜੀ ਆ। ਮੈਨੂੰ ਤਾਂ ਇਹਨੂੰ ਦੇਖ ਕੇ ਚੀਹ ਚੜਦੀ ਆ। ਦੱਸ ਹੋਰ ਕੀ ਕਰੀਏ?
1, 2, 3।
ਉਹ ਭਾਈ ਜਵਾਖੋ, ਮੇਰੀ ਗੱਲ ਸੁਣ ਲਓ ਇੱਕ, ਚਾਹੇ ਤਾਂ ਕਿਸੇ ਨੂੰ ਚੜ੍ਹਦੀ ਆ ਚੀਹ, ਚਾਹੇ ਕੋਈ ਦੇਖ ਕੇ ਰਾਜੀ ਆ ਕਿਸੇ ਨੂੰ ਨਾ ਰਾਜੀ ਆ, ਮੈਨੂੰ ਨਹੀਂ ਪਤਾ ਹੈਗਾ ਵੀ ਤੁਸੀਂ ਅੱਡ ਹੋ ਜਾਓਗੇ।
ਕੀ ਕਰੀ ਜਾਂਦਾ ਯਾਰ?
2, 3।
ਉਹ ਭਾਈ ਜਵਾਖੋ, ਮੇਰੀ ਗੱਲ ਸੁਣ ਲਓ ਕੰਨ ਖੋਲ ਕੇ ਇੱਕ, ਚਾਹੇ ਤਾਂ ਕਿਸੇ ਨੂੰ ਚੜ੍ਹਦੀ ਆ ਚੀਹ, ਚਾਹੇ ਕਿਸੇ ਨੂੰ ਕੋਈ ਰੌਲਾ ਰੱਪਾ ਹੁੰਦਾ, ਕੁਛ ਵੀ ਹੁੰਦਾ, ਮੈਨੂੰ ਨਹੀਂ ਪਤਾ।
ਰਾਜੀ ਦਾ ਲਾਜ ਦੇਖ ਕੇ ਅੜੀ ਨਾਲ ਯਾਰ, ਹੋਰ ਕੁਝ ਕਰੀ ਜਾਨਾ। 1, 2, 3।
ਨਾ ਤਾਂ ਮੈਂ ਇਹਨੂੰ ਦੇਖ ਕੇ ਰਾਜੀ ਨਾ।
ਬਾਪੂ ਜੀ, ਹੋਰ ਅਸੀਂ ਕੀ ਕਰੀਏ? ਨਾ ਤਾਂ ਇਹ ਮੈਨੂੰ ਦੇਖ ਕੇ ਰਾਜੀ ਆ, ਨਾ ਮੈਂ ਇਹਨੂੰ ਦੇਖ ਕੇ ਰਾਜੀ ਆ। ਹੋਰ ਦੱਸ ਅਸੀਂ ਕੀ ਕਰੀਏ?
1, 2, 3।
ਨਾ ਬਾਪੂ ਜੀ, ਹੋਰ ਕੀ ਕਰੀਏ? ਅੱਡ ਨਾ ਹੋਈਏ ਤਾਂ ਕੀ ਕਰੀਏ?
2, 3।
ਓਏ ਭਾਈ ਜਵਾਖੋ, ਮੇਰੀ ਗੱਲ ਸੁਣ ਲਓ ਇੱਕ ਕੰਨ ਖੋਲ ਕੇ, ਚਾਹੇ ਤਾਂ ਕਿਸੇ ਨੂੰ ਚੜ੍ਹਦੀ ਆ ਚੀਹ, ਚਾਹੇ ਕਿਸੇ ਨੂੰ ਕੋਈ ਦੇਖ ਕੇ ਰਾਜੀ ਆ ਚਾਹੇ ਨਾ ਰਾਜੀ ਆ, ਅੱਡ ਤਾਂ ਭਾਈ ਹੋਣੀ ਨਹੀਂ, ਵਰਕਾ ਹੀ ਪਾੜ ਦੋ।
ਇਹ ਪਟਵਾਰ ਆ ਗਿਆ ਅੱਡ ਦਾ ਪਹਿਲਾਂ ਆਪਾਂ ਹੈ, ਹੁਣ ਪਟਵਾਰ ਆ ਗਿਆ ਤੇ ਅੱਡ ਦਾ ਪਹਿਲਾਂ ਬਾਹਰ ਹੀ ਗਿਆ ਤਾ ਪਹਿਲਾਂ।
ਹਾਂ।
2 3।
ਨਾ ਨਾ ਬਾਪੂ ਜੀ, ਸੋਡੇ ਤੇ ਕੋਈ ਰੋਕ ਟੋਕ ਨਹੀਂ ਹੈਗੀ।
ਉਹ ਭਾਈ ਜਵਾਖੋ, ਮੈਨੂੰ ਐਂ ਦੱਸੋ, ਮੇਰੇ ਤੇ ਰੋਕ ਟੋਕ ਲਾਊਗਾ ਕੌਣ? ਹੈ ਕੋਈ ਰੋਕ ਟੋਕ ਲਾਉਣ ਵਾਲਾ? ਆ ਜਿਹੜੀ ਅੱਡ ਹੋਣ ਵਾਲੀ ਗੱਲ ਕਰਦੇ ਹੋ, ਇਹ ਤਾਂ ਭਾਈ ਤੁਸੀਂ ਵਰਕਾ ਹੀ ਪਾੜ ਦੋ ਵੀ ਜ਼ਿੰਦਗੀ ਵਿੱਚ ਤੁਸੀਂ ਅੱਡ ਹੋ ਜਾਓਗੇ। ਰਾਮ ਰਾਮ, ਇਹ ਤਾਂ ਹੋ ਹੀ ਨਹੀਂ ਸਕਦਾ, ਪੁੱਜ ਕੇ ਨਹੀਂ ਹੁੰਦਾ। ਜਿੰਨਾ ਚਿਰ ਮੈਂ ਬੈਠਿਆ ਅੱਡ ਹੋਣ ਵਾਲਾ ਤਾਂ ਮਤਲਬ ਹੀ ਨਹੀਂ ਹੈਗਾ ਵੀ ਅੱਡ ਹੋ ਜਾਓਗੇ ਤੁਸੀਂ।
ਉਹ
ਲੜੋ ਭਿੜੋ ਮਰੋ ਗਲੋ, ਕੌਣ ਕਹੂਗਾ ਗੱਲਾਂ?
ਹੋਰ
ਚਲ।
ਭਲਿਓ ਮਾਨਸੋ ਜੀ, ਜਾਣ ਕੇ ਉਹ ਭਲਿਓ ਮਾਨਸੋ।
ਚਲ।
ਕੀ ਕਰਨਾ?
2 3।
ਨਾ ਨਾ ਬਾਪੂ ਜੀ, ਸੋਡੇ ਤੇ ਕੋਈ ਰੋਕ ਟੋਕ ਨਹੀਂ ਹੈਗੀ।
ਉਹ ਭਾਈ ਜਵਾਖੋ, ਮੈਨੂੰ ਐਂ ਦੱਸੋ ਨਾ, ਮੇਰੇ ਤੇ ਰੋਕ ਟੋਕ ਕੌਣ ਲਾਊਗਾ? ਐਡੀ ਸੁਣ ਲਓ ਕੀ ਪਾਵਰ ਆ ਵੀ ਮੇਰੇ ਤੇ ਰੋਕ ਟੋਕ ਲਾ ਦੋਗੇ? ਨਾਲੇ ਇੱਕ ਗੱਲ ਹੋਰ ਸੁਣ ਲਓ।
ਭਲਿਓ ਮਾਨਸੋ ਕੌਣ ਕਹੂਗਾ ਜੀ? ਵਧੀਆ ਲੱਗਦੀ ਗੱਲ ਯਾਰ, ਭਲਿਓ ਮਾਨਸੋ।
ਓਏ ਭਲੇ ਮਾਨਸੋ ਹੈ, ਓਏ ਭਲੇ ਮਾਨਸੋ।
ਉਹ ਭਲੇ ਮਾਨਸੋ, ਮੇਰੇ ਤੇ ਰੋਕ
ਇੱਕ ਵਾਰੀ ਗੱਲ ਕਹੇ, ਦੁਬਾਰਾ ਕਾਹਨੂੰ ਕਹਿਣਾ ਯਾਰ? ਇੱਕ ਵਾਰੀ ਗੱਲ ਕਹਿ ਦੇ ਬਸ।
ਹਾਂ।
ਵੀ ਕੀ ਸੋਹਣਾ ਬਣਦਾ ਯਾਰ ਸੋਹਣਾ।
ਯਾਰ ਉਹ ਭਲੇ ਮਾਨਸੋ ਹੋਰ।
2 3।
ਲੈ ਨੀ ਭੈਣੇ, ਮੰਮੀ ਤਾਂ ਬਾਗੀ ਅੰਦਰ, ਪਰਚੀ ਰੱਖ ਗਈ ਉਰੇ।
ਹਾਂ। ਅੱਛਾ।
ਕੰਮ ਤਾਂ ਬਣੀ ਪਿਆ ਆਪਣਾ।
ਕੀ ਕਰਨਾ ਹੁਣ?
ਹੁਣ ਤੂੰ ਮੈਨੂੰ ਐ ਦੱਸ, ਤੂੰ ਕਰੇਂਗੀ ਕਿ ਮੈਂ?
ਨਾ ਭਾਈ, ਆਪਾਂ ਨਹੀਂ ਕਰਦੇ ਹੈਗੇ, ਆਪਾਂ ਨੂੰ ਤਾਂ ਲੱਗਦਾ ਡਰ।
ਲੈ ਹਾਲੇ ਕੰਮ ਕਰਿਆ ਨਹੀਂ, ਤੂੰ ਪਹਿਲੀ ਮੋਕ ਮਾਰ ਗਈ।
ਤੂੰ ਹੀ ਕਹਿੰਦੀ ਮੈਂ ਜ਼ਿਆਦੇ ਸ਼ਹਿਰ ਆ।
ਫਿਰ ਮੈਂ ਤਾਂ ਦੋ ਕਦਮ ਅੱਗੇ ਆ, ਆ ਦੇਖ
ਲੈ ਬੂ।
ਕੰਮ ਚ।
2 3।
ਲੈ ਦੇਖ ਲੈ ਕਿਵੇਂ ਸਾਰੀ ਤਾਰ ਤੇ ਕੱਪੜੇ ਪਾਏ ਨੇ, ਵੀ ਕਿਸੇ ਹੋਰ ਨੇ ਵੀ ਕੱਪੜੇ ਪਾਉਣੇ ਹੁੰਦੇ ਨੇ। ਵੀ ਸੁੱਕੇ ਤਾਂ ਪਏ ਨੇ, ਦੱਸ ਤੂੰ ਤਾਰ ਲੈ ਇਹਨਾਂ ਨੂੰ। ਆ ਇੱਥੇ ਹੀ ਸਾਰਾ ਦਿਨ ਉਹ ਕਰੀ ਜਾਂਦੀ ਆ, ਰੱਖਦੀ ਆ ਇਹਨਾਂ ਨੂੰ ਪਾ ਕੇ।
ਨਾ ਤੈਨੂੰ ਕੀ ਹੋ ਰਿਹਾ? ਦੇਖੀ ਮੇਰੇ ਕੱਪੜੇ ਕਿਵੇਂ ਉਹ ਕਰੇ ਨੇ, ਪਰਾਂ ਕਰ ਆਪਦੇ।
ਲੈ ਹੁਣ ਸੁੱਕੇ ਤਾਂ ਪਏ ਨੇ, ਮੈਂ ਤਾਂ ਪਰਾਂ ਕਰਤੇ।
ਸੁੱਕੇ ਕਿਉਂ ਪਏ ਨੇ? ਹੁਣ ਮੈਨੂੰ ਪਤਾ ਨਹੀਂ ਹੈਗਾ। ਲੈ ਦੇਖ ਲਾ, ਚਾਂਬਲੀ ਹੋਈ।
2 3।
ਘੰਟਾ ਹੋ ਗਿਆ ਰਸੋਈ 'ਚ ਵੜੀ ਨੂੰ, ਪਤਾ ਨਹੀਂ ਅੰਦਰੇ ਕੀ ਪਾਂਚੇ ਜੇ ਮਾਰੀਆਂ ਨੇ, ਵੀ ਹੋਰ ਬੰਦੇ ਨੇ ਵੀ ਕੰਮ ਕਰਨੇ ਹੁੰਦੇ ਨੇ।
ਨਾ ਦੱਸ ਕੀ ਹੋ ਗਿਆ ਤੈਨੂੰ, ਕਾਹਤੋਂ ਬੋਲੀ ਜਾਨੀ ਆ?
ਬੋਲਣ ਨੂੰ ਮੈਂ ਕੀ ਬੋਲਣਾ, ਮੈਨੇ ਵੀ ਕੰਮ ਕਰਨਾ। 2 ਘੰਟੇ ਹੋ ਗਏ ਇੱਥੇ ਖੜੀ ਨੂੰ ਅੰਦਰੇ।
ਬਾਈ ਕੰਮ ਕਰ ਰਹੀ ਤੀ ਅੰਦਰ, ਵਿਹਲੀ ਨਹੀਂ ਬੈਠੀ ਤੀ ਵੀ ਮੈਂ ਮੰਜਾ ਡਾ ਕੇ ਨਹੀਂ ਪਈ ਤੀ ਰਸੋਈ 'ਚ।
ਫਿਰ ਪੈ ਜਾ ਜੇ ਪੈਣ ਦੀ ਘਾਟ ਆ।
ਕਿਉਂ, ਕੰਮ ਨਹੀਂ ਕਰਨੇ ਹੈਗੇ?
ਕਿਉਂ? ਆਹੋ ਕੰਮ ਕਰ।
ਅਰੇ ਉਰੇ ਉਰੇ ਫਿਰ ਤੇ ਆਪਣਾ।
ਘੰਟਾ ਹੋ ਗਿਆ ਰਸੋਈ 'ਚ ਵੜੀ ਨੂੰ, ਪਤਾ ਨਹੀਂ ਕੀ ਅੰਦਰੇ ਪਾਂਚੇ ਜੇ ਮਾਰੀ ਜਾਂਦੀ ਹੈ, ਵੀ ਦੱਸ ਹੋਰ ਬੰਦੇ ਨੇ ਵੀ ਕੋਈ ਕੰਮ ਕਰਨਾ ਹੁੰਦਾ।
ਨਾ ਕੀ ਹੋ ਗਿਆ ਤੈਨੂੰ ਦੱਸ?
ਹੋਣਾ ਕੀ ਹੈ, ਕਿਹੜਾ ਟਾਈਮ ਹੋ ਗਿਆ ਤੈਨੂੰ ਰਸੋਈ 'ਚ ਵੜੀ ਨੂੰ?
ਕੰਮ ਕਰ ਰਹੀ ਤੀ ਮੈਂ, ਵਿਹਲੀ ਨਹੀਂ ਬੈਠੀ ਤੀ, ਉਸੇ ਮੰਜਾ ਡਾ ਕੇ ਨਹੀਂ ਪਈ ਤੀ ਮੈਂ।
ਪੈ ਜਾ ਜੇ ਪੈਣ ਦੀ ਘਾਟ ਆ।
ਆਹੋ।
ਨਹੀਂ ਬਾਹਰ ਦੀ ਕਾਹਤੋਂ ਆ?
ਆਹੋ।
ਤੂੰ ਹੱਸੀ ਆ ਪਹਿਲਾਂ ਹੁਣ।
ਲੈ ਘੰਟਾ ਹੋ ਗਿਆ ਰਸੋਈ 'ਚ ਵੜੀ ਨੂੰ, ਉੱਥੇ ਹੀ ਪਤਾ ਨਹੀਂ ਕੀ ਪੰਜ ਜੇ ਮਾਰੀਆਂ ਨੇ, ਵੀ ਹੋਰ ਬੰਦੇ ਨੇ ਵੀ ਕੰਮ ਕਰਨਾ ਹੁੰਦਾ।
ਨਾ ਤੈਨੂੰ ਕੀ ਹੋ ਗਿਆ?
ਆਪ ਲੈ ਘੰਟਾ ਹੋ ਗਿਆ ਰਸੋਈ 'ਚ ਵੜੇ, ਨਿਕਲਣ ਦਾ ਨਾਂ ਹੀ ਨਹੀਂ ਲੈਂਦੀ ਹੈਗੀ, ਵੀ ਹੋਰ ਨੇ ਵੀ ਕਿਸੇ ਨੇ ਕੰਮ ਕਰਨਾ।
ਨਾ ਜਦੋਂ ਕੰਮ ਨਿਬੜੂਗਾ ਉਦੋਂ ਹੀ ਨਿਕਲੂੰਗੀ ਬਾਹਰ।
ਲੈ ਕਹਿੰਦੀ ਜਦੋਂ ਨਿਬੜੂਗਾ, ਹਲੇ ਤੱਕ ਤੇਰਾ ਨਿਬੜ ਹੀ ਨਹੀਂ ਹੈਗਾ।
ਨਿਕਲਦੀ ਨਹੀਂ ਹੈਗੀ।
ਕਿਹੜਾ ਟਾਈਮ ਹੋ ਗਿਆ ਤੈਨੂੰ ਉੱਥੇ ਪੰਜ ਜੇ ਮਾਰਦੀ ਨੂੰ?
ਨਾ ਮੈਨੂੰ ਸ਼ੌਂਕ ਆ ਵਿੱਚ ਬੈਠਣ ਦਾ ਰਸੋਈ ਦੇ ਵੀ ਬੈਠੀ ਰਹੂੰਗੀ ਉੱਥੇ, ਮੈਂ ਮੰਜਾ ਡਾਹ ਰੱਖਿਆ, ਪੈ ਗਈ ਤੀ ਰਸੋਈ 'ਚ ਮੈਂ। ਉਹ ਆਇਨ ਹਾਸੀ ਕਢਾ ਦਾਂ।
ਚੰਗਾ ਸੋਹਣਾ ਹੋ ਰਿਹਾ। ਤਿੰਨ।
ਨਹੀਂ ਤੂੰ ਟਿਕ ਜਾ, ਟਿਕ ਜਾ, ਕਿਉਂ ਨਹੀਂ ਤੂੰ ਮੈਨੂੰ ਟਿਕਣ ਦਿੰਦੀ ਹੈਗੀ? ਜੇ ਮੈਂ ਅੰਦਰ ਕੰਮ ਕਰਦੀ ਹਾਂ ਤਾਂ ਤੂੰ ਅੰਦਰ ਬੋਲਣ ਲੱਗ ਜਾਂਦੀ, ਜੇ ਬਾਹਰ ਕੰਮ ਕਰਦੀ ਹਾਂ ਤਾਂ ਤੂੰ ਮੈਨੂੰ ਬਾਹਰ ਨਹੀਂ ਕੰਮ ਕਰਨੀ ਦੀ। ਦੱਸ ਤੂੰ ਭਾਲਦੀ ਕੀ ਆ?
ਨੀ ਭਾਲ ਨੂੰ ਮੈਂ ਤੇਰੀ ਸਾਰੀ ਨਾੜੀ ਤੇ ਪੈਰ ਧਰਿਆ ਹੋਇਆ, ਤੂੰ ਆਪ ਹੀ ਨੀ ਨਿਕਲਦੀ। 2 ਘੰਟੇ ਹੋ ਗਏ ਤੈਨੂੰ ਵੜੀ ਨੂੰ, ਕਿਸੇ ਹੋਰ ਬੰਦੇ ਨੇ ਵੀ ਕੰਮ ਕਰਨਾ ਹੁੰਦਾ, ਉਹਨੂੰ ਵੀ ਮੌਕਾ ਦੇ ਦਿਆ ਕਰ। ਆਪ ਹੀ ਅੰਦਰ ਪੰਚੇ ਜੇ ਮਰੀ ਜਾਂਦੀ ਆ ਖੜੀ।
ਆਹੋ ਪੰਜ ਹੀ ਦੱਸ ਕੰਮੇ ਕਰਦੀ ਆ, ਤੈਨੂੰ ਤਾਂ ਪੰਜ ਹੀ ਲੱਗਦੇ ਨੇ, ਜਿਆਦੀ ਸਿਰ ਚੜਦੀ ਆ ਤੂੰ।
ਆਹੋ।
ਮੇਰੇ ਤੋਂ ਦੋ ਖਾ ਕੇ ਨਾ ਬਹਿ ਜੀ ਉਹੀ ਕਿਤੇ ਉਹ ਕਰਦੀ।
ਨੀ ਤੂੰ ਟਿਕ ਜਾ, ਟਿਕ ਜਾ, ਤੂੰ ਵੱਡੀ ਮਾਰਨ ਵਾਲੀ ਆਈ। ਮੈਨੂੰ ਦੱਸੀ ਕਿੱਥੇ ਹੈ?
ਹੈਂ?
ਆ ਸਰ ਅਗਲੇ ਮੂੰਹ ਤੇ ਹੋ ਯਾਰ।
ਫੇਰ ਤੇਰਾ ਹੱਥ ਸੀ ਵਿਚਾਰੇ ਯਾਰ।
ਉਹ ਤਾਂ ਇੱਧਰ ਸੀ ਮੈਂ ਇੱਥੋਂ।
ਲੈ ਫਾਂਸੀ ਤਾਂ ਹੈਗੀ ਆ ਨਾ ਇਹਦੇ ਉਧਰ ਜੇ।
2, 3।
ਨੀ ਭੈਣੇ, ਪਹਿਲਾਂ ਕਿਹੜੀ ਸਕੀਮ ਲਾਈ ਆ? ਪਹਿਲਾਂ ਤਾਂ ਆਪਾਂ ਨੇ ਊਂ ਗੱਲ ਕਰੀ ਤੀ ਬਾਪੂ ਜੀ ਨਾਲ, ਹੁਣ ਜਦੋਂ ਨਹੀਂ ਉਹ ਆਖੇ ਲੱਗੇ ਹੈਗੇ, ਸਕੀਮ ਤਾਂ ਹੁਣ ਲਾਵਾਂਗੇ।
ਕਿਹੜੀ ਸਕੀਮ ਲਾਏਂਗੀ ਹੁਣ ਤੂੰ?
ਮੇਰੀ ਗੱਲ ਸੁਣ, ਜਿੱਦੇ ਹੁਣ ਬੇਬੇ ਘਰੇ ਨਾ ਹੋਈ ਤੈਨੂੰ ਉਹਦੇ ਦੱਸੂਗੀ, ਫੇਰ ਦੇਖੀ ਕਿਵੇਂ ਨਹੀਂ ਅੱਡ ਕਰਦੇ ਹੈਗੇ ਆਪਾਂ ਨੂੰ।
ਚੱਲ ਦੇਖਦੇ ਆ ਤੇਰੀ ਦੂਜੀ ਸਕੀਮ ਵੀ ਹੁਣ ਕੀ ਤਰਕੀਬ ਲਾਉਣੀ ਆ ਤੂੰ।
ਆਹੋ ਕੋਈ ਨਾ, ਤੂੰ ਦੇਖੀ ਤਾਂ ਸਹੀ, ਹੁਣ ਤਾਂ ਕੰਮ ਕਰੂਗੀ ਇਹ ਨਾਲ। ਪਹਿਲਾਂ ਮੈਨੇ ਕੋਈ ਸਕੀਮ ਸਕੂਮ ਨਹੀਂ ਲਾਈ ਹੈਗੀ।
ਹੋਰ ਕੀ ਤੀ ਉਹ?
ਉਹ ਤਾਂ ਗੱਲ ਕਰੀ, ਤੈਨੂੰ ਸਾਹਮਣੇ ਲੈ ਕੇ ਗਈ ਆ, ਤੇਰੇ ਕੋਈ ਗੱਲ ਦੱਸੀ ਮੈਨੇ ਵੀ ਐਂ ਕਰਕੇ ਬੋਲਣਾ ਬਾਪੂ ਕੋਲੇ? ਮੈਂ ਤਾਂ ਤੈਨੂੰ ਕਹਿ ਵੀ ਚੱਲ ਬਾਪੂ ਕੋਲ ਗੱਲ ਕਰਕੇ ਦੇਖ ਲੈਨੇ ਆਪਾਂ ਵੀ ਇਹ ਨਹੀਂ ਕਰਦੇ ਹੈਗੇ। ਤੂੰ ਹੀ ਕਹਿਣੀ ਸਕੀਮ ਲਾਤੀ ਸਕੀਮ ਤਾਂ।
ਫਿਰ ਹੱਲ ਨਹੀਂ ਨਿਕੜਿਆ ਕੋਈ।
ਇੱਕ ਤਾਂ ਤੂੰ ਐ ਨਹੀਂ ਸਮਝਦੀ ਹੈਗੀ, ਫਿਰ ਕਹਿੰਦੀ ਮੇਰੇ ਨਾਲ ਲੜਦੀ ਆ। ਬਸ ਤੂੰ ਹੁਣ ਚੁੱਪ ਰਹਿ, ਤੂੰ ਬਸ ਹੁਣ ਬੇਬੇ ਦਾ ਉਹ ਰੱਖ, ਜਿੱਦੇ ਬੇਬੇ ਘਰੋਂ ਬਾਹਰ ਗਈ ਉਹਦੀ ਸਕੀਮ ਲਾ ਕੇ ਤੈਨੂੰ ਦੱਸੂਗੀ, ਫੇਰ ਦੇਖੀ ਵੀ ਹੱਲ ਨਿਕਲਦਾ ਜਾਂ ਨਹੀਂ ਨਿਕਲਦਾ ਹੈਗਾ।
ਚੱਲ ਠੀਕ ਆ, ਦੇਖ ਲਾਂਗੇ।
ਆਹੋ ਚੱਲ ਚੰਗਾ।
ਚੱਲ।
ਮੇਰੇ ਕੱਪੜੇ ਪਰਾਂ ਕਰਦੀ ਆ, ਦੱਸ ਇਹਨੂੰ ਪਤਾ ਨਹੀਂ ਹੈਗਾ ਮੇਰਾ ਹਲੇ।
2, 3।
ਆਹ ਕੀ ਕਰਦੀ ਸੀ ਹਰਪ੍ਰੀਤ?
ਕੁਛ ਨਹੀਂ ਕਰਦੀ ਬੀਬੀ, ਬਸ ਕੱਪੜੇ ਦੀਆਂ ਤਹਿਆਂ ਕਰਦੀ ਤੀ।
ਆਹ ਮੈਂ ਉਹਨੇ ਪਹੁੰਚ ਜਾ ਕੇ ਆਉਣੀ ਆ ਬਾਈ, ਤੂੰ ਮਾੜਾ ਜਿਹਾ ਬਾਹਰ ਨਿਗਾਹ ਰੱਖੀ।
ਕੋਈ ਨਾ ਕੋਈ ਨਾ, ਜਾ ਆਇਓ।
ਤੇਰੇ ਬਾਪ ਪੂਰੀ ਘਰੇ ਨਹੀਂ ਹੈਗੇ, ਕੋਈ ਡੰਗਰ ਪਸ਼ੂ ਨਾ ਖੁੱਲ ਜੇ ਬਾਹਰ।
ਠੀਕ ਆ, ਛੇਤੀ ਆ ਜਾਇਓ ਮਾੜਾ ਜਿਹਾ।
ਕੋਈ ਨਾ, ਮੈਂ ਛੇਤੀ ਆਉਂਗੀ।
ਨੀ ਬੁੜੀ ਕਿੱਥੇ ਵਗ ਗਈ?
3।
ਦੋ, ਤਿੰਨ।
ਆਹ ਕੀ ਕਰਦੀ ਆ ਹਰਪ੍ਰੀਤ ਪੁੱਤ?
ਕੁਛ ਨਹੀਂ ਬੀਬੀ, ਮੈਂ ਤਾਂ ਕੱਪੜਿਆਂ ਦੀ ਤੈਅ ਜੀ ਕਰਦੀ ਤੀ।
ਦੇਖ ਤੇਰਾ ਮੂੰਹ ਕਿੱਧਰ ਆ ਹੁਣ। ਉੱਥੇ ਖੜ, ਉੱਥੇ ਪਰਾਂ ਖੜਾ, ਤੂੰ ਖੜ ਗਈ ਆ ਕੇ ਮੂੰਹ ਲੱਗੀ।
ਮੈਂ ਇੱਥੇ ਖੜੀ ਆ ਮੂੰਹ ਇਹਦਾ। ਇੱਧਰ ਕਰੂੰਗੀ ਮੂੰਹ ਇਹਦਾ।
ਇੱਥੇ ਘਰੇ ਨਹੀਂ ਹੈਗਾ ਕੋਈ, ਬਸ ਗੌਰ ਰੱਖਿਓ।
ਦੋ,
ਆਹੋ ਛੇਤੀ। ਆਹ ਕੀ ਕਰਦੀ ਤੇ ਹਰਪ੍ਰੀਤ ਪੁੱਤ?
ਕੁਛ ਨਹੀਂ ਬੀਬੀ, ਬਸ ਕੱਪੜਿਆਂ ਦੀਆਂ ਤੈਹਾਂ ਜਿਹੀਆਂ ਕਰਦੀ ਤੀ ਮੈਂ ਤਾਂ।
ਮੈਂ ਉਹਨਾਂ ਦੇ ਭੋਗ ਤੇ ਜਾਇਆ ਵਾਂ, ਘਰੇ ਨਹੀਂ ਕੋਈ ਹੈਗਾ। ਤੂੰ ਆਹ ਨੇ ਤਾਂ ਡੰਗਰਾਂ ਦੀ ਨਿਗਾਹ ਰੱਖੀ ਮਾੜੀ ਜਿਹੀ ਬਾਹਰ ਦੀ ਬਾਹਰੇ।
ਠੀਕ ਆ, ਕੋਈ ਨਾ।
ਹਾਂ।
ਛੇਤੀ ਆ ਜਾਇਓ ਮਾੜਾ ਜਿਹਾ।
ਕੋਈ ਨਾ।
ਨੀ ਭੈਣੇ, ਉਹ ਮਾਤਾ ਕਿੱਥੇ ਗਈ ਆ?
ਭੋਗ ਤੇ ਗਈ ਆ। ਹੋਰ ਕਿੱਥੇ ਜਾਣਾ ਉਹਨੇ ਹੋਰ?
ਭੋਗ ਤੇ? ਅੱਛਾ, ਲੈ ਗੱਲ ਸੁਣ ਮੇਰੀ, ਅੱਜ ਹੈਗਾ ਆਪਣੇ ਕੋਲੇ ਮੌਕਾ।
ਕਾਹਦਾ ਮੌਕਾ?
ਮੈਂ ਤੈਨੂੰ ਉਹਦੇ ਕਿਹਾ ਨਹੀਂ ਤੀ ਵੀ ਜਿੱਦੇ ਮਾਤਾ ਬਾਹਰ ਗਈ ਆਪਾਂ ਸਕੀਮ ਲਾਵਾਂਗੇ।
ਅੱਛਾ।
ਆਹੋ, ਗੱਲ ਸੁਣ ਮੇਰੀ।
ਦੱਸ।
ਦੇਖ, ਸਾਰੀ ਕਬੀਲਦਾਰੀ ਹੈਗੀ ਆ ਮਾਤਾ ਕੋਲੇ, ਠੀਕ ਆ?
ਹਾਂ ਹਾਂ।
ਆਪਾਂ ਕਰਾਂਗੇ ਹਿਸਾਬ ਦੇ ਵਿੱਚ ਹੇਰਾ ਫੇਰੀ।
ਅੱਛਾ।
ਹੇਰਾ ਫੇਰੀ ਹੋਊਗੀ ਜਦੋਂ, ਫਿਰ ਉਹਦੇ ਪੈਣਗੀਆਂ ਗਾਲਾਂ, ਕਬੀਲਦਾਰੀ ਆਊਗੀ ਸਾਰੀ ਮੇਰੇ ਕੋਲੇ।
ਠੀਕ ਆ।
ਤੈਨੂੰ ਪਤਾ ਮੈਂ ਤੇਰੇ ਨਾਲੋਂ ਤੇਜ਼ ਆ, ਸਾਂਭ ਲੂੰਗੀ ਸਾਰੀ, ਚੁਸਤ ਚਲਾਕ ਤੂੰ ਤਾਂ ਊਈਂ ਆ ਬਿੰਗੀ ਬੌਲੀ ਜੀ।
ਅੱਛਾ ਅੱਛਾ। ਨਾ ਮੈਂ ਆਪਦੇ ਪੈਰੀਂ ਆਪ ਕਹਾੜਾ ਮਾਰਾਂ?
ਨੀ ਤੈਨੂੰ ਕਹਾੜਾ ਮਾਰਨ ਨੂੰ ਕੌਣ ਕਹਿੰਦਾ?
ਹੋਰ ਮੈਨੂੰ ਤਾਂ ਇਹਦੇ ਵਿੱਚ ਤੇਰੀ ਚਲਾਕੀ ਲੱਗਦੀ ਆ।
ਨੀ ਚਲਾਕੀ ਨਹੀਂ ਹੈਗੀ, ਪਹਿਲਾਂ ਲੜਿਆ ਨਾ ਕਰ, ਪਹਿਲਾਂ ਮੇਰੀ ਗੱਲ ਸੁਣ, ਇੱਧਰ ਆ।
ਦੋ, ਤਿੰਨ।
ਚਲਾਕੀ ਨਹੀਂ ਤਾਂ ਹੋਰ ਕੀ ਆ ਇਹ? ਵਾਹ ਨੀ ਤੂੰ ਤਾਂ ਬਾਹਲੀ ਹੁਸ਼ਿਆਰ ਨਿਕਲੀ। ਤੈਨੂੰ ਐਵੇਂ ਪਹਿਲਾਂ ਤਾਂ ਮੈਂ ਬੀਬੀ ਤੋਂ ਪੈਸੇ ਮੰਗਦੀ ਤੀ, ਹੁਣ ਮੈਂ ਤੇਰੇ ਹਾੜੇ ਕੱਢਿਆ ਕਰੂੰਗੀ ਵੀ ਮੈਨੂੰ ਪੈਸੇ ਦੇ ਦੇ। ਅੱਛਾ ਜੀ, ਹੁਣ ਤੂੰ ਕਬੀਲਦਾਰ ਨਹੀਂ ਬਣਨ ਨੂੰ ਫਿਰਦੀ ਆ।
ਦੋ, ਤਿੰਨ।
ਹਰਪ੍ਰੀਤ, ਕੀ ਕਰਦੀ ਆ ਪੁੱਤ?
ਮੈਂ ਤਾਂ ਕੱਪੜੇ ਨੇ ਤੈਂ ਕਰਦੀ ਤੀ ਬੀਬੀ।
ਮੈਂ ਪੁੱਤਾਂ ਦੇ ਭੋਗ ਤੇ ਜਾ ਕੇ ਆਉਣੀ ਆ ਗੁਰਦੁਆਰੇ।
ਠੀਕ ਆ।
ਘਰੇ ਆਪਣੇ ਨਾ ਤੇਰੇ ਬਾਪੂ ਆ ਨਾ ਮੱਘਰ ਆ, ਮਾੜੇ ਡੰਗਰ ਪਸ਼ੂ ਨਿਗਾਹ ਰੱਖੀ, ਕੋਈ ਖੁੱਲਾ ਜਾਵੇ।
ਕੋਈ ਨਾ ਕੋਈ ਨਾ, ਮਾੜਾ ਛੇਤੀ ਆ ਜਿਓ।
ਜਾ ਜਾ ਅੰਮਾ ਮੈਂ।
ਨੀ ਭੈਣੇ, ਮਾਤਾ ਕਿੱਥੇ ਗਈ ਆ?
ਤੂੰ ਪਹਿਲਾਂ ਕੀ ਕਹਿੰਦੀ ਆ ਮੋਰੇ ਹੋਰਾਂ ਉੱਥੇ ਗੱਲ ਖੜ ਗਈ ਤੂੰ।
ਹਾਂ।
ਹੋਰ ਕਿੱਥੇ ਇਹਨਾਂ ਤਾਂ।
ਦੋ, ਤਿੰਨ।
ਨਾ ਨਾ, ਮੈਨੂੰ ਨਹੀਂ ਤੇਰੀ ਇਹ ਗੱਲ ਠੀਕ ਲੱਗਦੀ। ਆਪਾਂ ਤਾਂ ਤੇਰੇ ਨਾਲ ਸਹਿਮਤ ਨਹੀਂ ਇਹ ਗੱਲ ਤੇ ਬਈ।
ਹਾਏ ਨੀ ਬੌਲੀਏ, ਉਹੀ ਚੁੱਡੂ ਦੀ ਚੁੱਡੂ ਰਹਿ ਗਈ ਤੂੰ ਤਾਂ। ਤੂੰ ਮੇਰੀ ਗੱਲ ਪੂਰੀ ਸੁਣ ਪਹਿਲਾਂ, ਕੀ ਗੱਲ ਆ।
ਕੀ ਤੇਰੀ ਗੱਲ ਆ?
ਇੱਧਰ ਹੋ, ਕੋਈ ਸੁਣ ਵੀ ਨਾ ਲਵੇ।
ਅੱਛਾ ਅੱਛਾ।
ਆ ਗਈ ਸਮਝ?
ਹਾਂ, ਲੱਗਦਾ ਤੇਰੀ ਸਕੀਮ ਕਾਮਯਾਬ ਹੋ ਜੂਗੀ ਇਹ।
ਕਾਮਯਾਬ ਕਿਉਂ ਨਹੀਂ ਹੋ ਗਈ? ਆਖਰ ਨੂੰ ਸੰਦੀਪ ਦੀ ਸਕੀਮ ਆ ਲਾਈ ਹੋਈ।
ਚੱਲ ਦੇਖਦੇ ਆ ਸੰਦੀਪ ਦੀ ਸਕੀਮ ਕਿੰਨੀ ਕੁ ਕੰਮ ਕਰਦੀ ਆ।
ਬਸ ਤੂੰ ਮੇਰੇ ਮਗਰ ਰਹਿ, ਜਿਵੇਂ ਮੈਂ ਕਹਿਨੀ ਆ ਉਵੇਂ ਕਰ, ਦੇਖ ਫਿਰ ਕਿਵੇਂ ਨਹੀਂ ਅੱਡ ਕਰਦੇ ਆਪਾਂ ਨੂੰ ਇਹ।
ਠੀਕ ਆ।
ਸਮਝ ਆਈ ਗੱਲ ਮੇਰੀ?
ਠੀਕ ਆ, ਠੀਕ ਆ।
ਆਹੋ, ਜਾ ਧਰਿਆ ਕੱਪੜੇ, ਮੈਂ ਵੀ ਗੋਲੀ ਲੈ ਲਾਂ, ਸਿਰ ਦੁਖਦਾ ਮੇਰਾ ਤਾਂ, ਗੋਲੀ ਲੈਣ ਆਈ ਤੀ।